ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਭਗਵੰਤ ਸਿਆਂ, ਕਿਹੜੀ ਦੁਸ਼ਮਣੀ ਕੱਢ ਰਿਹਾ ਪੰਜਾਬ ਦੇ ਨਾਲ? ਕਿਹੜਾ ਵੈਰ ਕੱਢ ਰਿਹਾ ਪੰਜਾਬੀਆਂ ਦੇ ਨਾਲ? ਜਿੱਡਾ ਧਰੋਹ ਤੂੰ ਅੱਜ ਪੰਜਾਬ ਪੰਜਾਬੀਆਂ ਨਾਲ ਕਮਾ ਰਿਹਾ, ਇੰਨਾ ਤਾਂ ਸ਼ਾਇਦ ਕਿਸੇ ਮੁਗਲਾਂ ਨੇ, ਅੰਗਰੇਜ਼ਾਂ ਨੇ ਜਾਂ ਕਿਸੇ ਹੋਰ ਨੇ ਨਹੀਂ ਕਮਾਇਆ ਹੋਣਾ ਯਾਰ। ਸਭ ਨੂੰ ਪਿੱਛੇ ਛੱਡ ਗਿਆ, ਬਾਦਲਾਂ ਨੂੰ, ਕੈਪਟਨਾਂ ਨੂੰ, ਸਭ ਨੂੰ, ਜਿਹੜਾ ਤੂੰ ਅੱਜ ਪੰਜਾਬ ਨਾਲ ਕਰ ਰਿਹਾ। ਸੋ ਪੰਜਾਬ ਦੇ ਲੋਕੋ, ਮੇਰੀ ਗੱਲ ਨੂੰ ਸੁਣ ਵੀ ਲਿਓ ਧਿਆਨ ਨਾਲ ਤੇ ਇਹਨੂੰ ਅਖੀਰ ਤੱਕ ਅੱਗੇ ਵੀ ਪਹੁੰਚਾ ਦਿਓ, ਤਾਂ ਕਿ ਆਹ ਸਤੌਜ ਵਾਲੇ ਜਿਹੜੇ ਜਾਅਲੀ ਇਨਕਲਾਬੀ, ਜਿਹਨੂੰ ਯੋਧਾ ਮੰਨੀ ਜਾਂਦੇ ਆ, ਬਹੁਤ ਵੱਡਾ ਇਹ ਇਨਕਲਾਬੀ ਆ, ਯੋਧਾ ਹੈ, ਇਹਦੀ ਸੱਚਾਈ, ਇਹਦੀ ਗਦਾਰੀ, ਜੋ ਪਿੱਠ 'ਚ ਛੁਰੇ ਮਾਰ ਰਿਹਾ, ਉਹ ਇਹਦੇ ਭਗਤਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀਆਂ ਅੱਖਾਂ ਤੋਂ ਜਿਹੜੇ ਖੋਪੇ ਚੜ੍ਹਾਏ ਆ, ਗਧੇ ਵਾਂਗੂ ਦਿਖਦੇ ਹੀ ਨਹੀਂ ਕੁਛ, ਮੂਹਰੇ ਕੱਲਾ ਭਗਵੰਤ ਭਗਵੰਤ ਹੀ ਦਿਖਦਾ, ਜਿੰਦਾਬਾਦ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਥੱਲੇ ਬੈਠੇ ਨਾਅਰੇ ਮਾਰੀ ਜਾਂਦੇ ਹੁੰਦੇ ਆ। ਉਹਨਾਂ ਨੂੰ ਪਤਾ ਲੱਗੇ ਕਿ ਇਹ ਬੰਦਾ ਕੀ ਕਰ ਰਿਹਾ ਇਸ ਵੇਲੇ ਪੰਜਾਬ ਨਾਲ ਯਾਰ। ਪੰਜਾਬ ਦੇ ਵਿੱਚ ਇਸ ਵੇਲੇ ਕਈ ਵੱਖ-ਵੱਖ ਅਦਾਰਿਆਂ ਦੇ ਚੇਅਰਮੈਨ, ਚੇਅਰਪਰਸਨ ਨਿਯੁਕਤ ਕੀਤੇ ਗਏ ਆ। ਦੋ ਵੱਡੀਆਂ ਚੇਅਰਮੈਨੀਆਂ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਾਈ ਗਈ ਆ ਬੀਬਾ ਰੀਨਾ ਗੁਪਤਾ। ਬੀਬਾ ਰੀਨਾ ਗੁਪਤਾ ਲਾਈ ਗਈ ਹੈ ਜੀ। ਇਹ ਦਿੱਲੀ ਤੋਂ ਹੈ ਤੇ ਆਪ ਦੀ ਕੋਈ ਉੱਥੇ ਇਹ ਸੈਕਟਰੀ ਵਗੈਰਾ, ਸਕੱਤਰ ਵਗੈਰਾ ਸੀਗੀ, ਜਿਹੜੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਲਿਆ ਕੇ ਉੱਥੋਂ ਦਿੱਲੀ ਤੋਂ ਪੰਜਾਬ ਦੇ ਵਿੱਚ ਚੇਅਰਪਰਸਨ ਬੀਬੀ ਲਾ ਦਿੱਤੀ ਗਈ ਹੈ। ਦੂਜਾ, ਇਹਨਾਂ ਨੇ Punjab Large Industrial Development Board ਦਾ ਚੇਅਰਮੈਨ ਜਿਹੜਾ ਲਾਇਆ ਹੈ, ਉਹ ਹੈਗਾ ਜੀ ਯੂਪੀ ਤੋਂ ਆ ਕੋਈ ਦੀਪਕ ਚੌਹਾਨ ਉਹਦਾ ਨਾਂ ਹੈ, ਉਹ ਸੰਦੀਪ ਪਾਠਕ ਦਾ ਪੀਏ ਹੈ ਜੀ। ਇੱਕ ਯੂਪੀ ਤੋਂ ਲਿਆ ਕੇ ਬੰਦਾ ਚੇਅਰਮੈਨ ਲਾਤਾ ਪੰਜਾਬ ਦੇ ਵਿੱਚ, ਤੇ ਇੱਕ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਚੇਅਰਮੈਨ ਲਾਤੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ। ਕੀ ਪੰਜਾਬ ਦੇ ਵਿੱਚੋਂ ਯਾਰ ਉਹ ਕੋਈ ਬੰਦਾ ਹੀ ਨਹੀਂ ਮਿਲਿਆ ਯਾਰ? 3, 2.75 ਕਰੋੜ ਪੰਜਾਬੀਆਂ ਦੇ ਵਿੱਚੋਂ ਕੋਈ ਯੋਗ ਬੰਦਾ, ਕੋਈ ਇੰਜੀਨੀਅਰ ਬੰਦਾ, ਕੋਈ ਪੜ੍ਹਿਆ ਲਿਖਿਆ ਬੰਦਾ ਇਹਨਾਂ ਦੋਵਾਂ ਅਦਾਰਿਆਂ ਦੇ ਵਿੱਚ ਕੋਈ ਚੇਅਰਮੈਨ ਲਾਉਣ ਨੂੰ ਬੰਦਾ ਨਹੀਂ ਮਿਲਿਆ? ਨੌਕਰੀਆਂ ਤਾਂ ਦੇ ਹੀ ਰਹੇ ਬਾਹਰਲਿਆਂ ਨੂੰ, ਉਹ ਤਾਂ ਕੋਈ ਸ਼ੱਕ ਹੀ ਨਹੀਂ। ਧੜਾ ਧੜ ਬਾਹਰਲੇ ਬੰਦੇ ਪੰਜਾਬ ਦੀਆਂ ਨੌਕਰੀਆਂ ਤੇ ਕਾਬਜ਼ ਹੋ ਰਹੇ ਨੇ, ਹਿਮਾਚਲ ਤੋਂ, ਯੂਪੀ ਤੋਂ, ਬਿਹਾਰ ਤੋਂ।
ਤੇ ਆਹ ਨਵਾਂ ਜਿਹੜਾ ਬੰਝ ਗੱਡ ਰਹੇ ਆ। ਹੁਣ ਤਾਂ ਇਹਦਾ ਗੱਲ ਛੱਡੋ ਤੁਸੀਂ, ਤੁਹਾਨੂੰ ਇੱਕ ਪਿੱਛੇ ਜੇ ਫੋਟੋ ਕਾਫੀ ਵਾਇਰਲ ਹੋਈ ਸੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਬੈਠ ਕੇ ਆਪਣੇ ਮੰਤਰੀਆਂ ਨਾਲ ਮੀਟਿੰਗ ਕਰਦੇ ਆ, ਉਸ ਕੁਰਸੀ ਦੇ ਉੱਤੇ ਸਿਸੋਦੀਆ ਬੈਠਾ ਹੋਇਆ ਤੇ ਆਲੇ ਦੁਆਲੇ ਇਹਦੇ ਜਿਹੜੇ ਆਹ ਗੂੰਗੇ ਉੱਠ ਜਿਹੜੇ ਇਹਨਾਂ ਦੇ ਆਹ ਪੰਜਾਬ ਦੇ ਲੋਕਾਂ ਨੇ ਚੁਣੇ ਆ, ਇਹਨਾਂ ਦੇ ਮੰਤਰੀ ਬਣੇ ਹੋਏ ਅੱਜ ਕੱਲ੍ਹ ਜਾਂ ਐਮਐਲਏ ਬਣੇ ਹੋਏ ਆ, ਉਹ ਆਲੇ ਦੁਆਲੇ ਬੈਠੇ। ਮਨੀਸ਼ ਸਿਸੋਦੀਆ ਇਹਨਾਂ ਦਾ ਦਿੱਲੀ ਵਾਲਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਕੇ ਉਹਨਾਂ ਨਾਲ ਮੀਟਿੰਗ ਕਰ ਰਿਹਾ। ਯਾਰ ਉਹ ਕਿੱਡਾ ਵੱਡਾ ਧਰੋਹ ਪੰਜਾਬ ਨਾਲ ਇਸ ਵੇਲੇ ਕਮਾਇਆ ਜਾ ਰਿਹਾ। ਕਾਰਨ ਬੜਾ ਸਾਫ਼ ਹੈ, ਇਹਨਾਂ ਨੂੰ ਸਾਫ਼ ਤੌਰ ਤੇ ਪਤਾ ਲੱਗ ਗਿਆ ਭਰਾਵੋ ਵੀ ਅਸੀਂ ਕਿਸੇ ਵੀ ਹਾਲਾਤਾਂ ਦੇ ਵਿੱਚ ਪੰਜਾਬ 'ਚ ਮੁੜ ਕੇ ਨਹੀਂ ਆਉਂਦੇ। ਲੁੱਟ ਲਓ ਜਿੰਨਾ ਲੁੱਟਿਆ, ਦੋਨੇ ਹੱਥੀਂ ਲੁੱਟ ਲਓ ਜਿੰਨਾ ਪੰਜਾਬ ਨੂੰ ਲੁੱਟਿਆ ਜਾਂਦਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ, ਧਿਆਨ ਨਾਲ ਸੁਣ ਲਓ ਪੰਜਾਬੀਓ, ਇਹੋ ਜਿਹੀਆਂ ਗੱਲਾਂ ਸੁਣ ਲਿਆ ਕਰੋ, ਇੱਧਰਲੀਆਂ ਉੱਧਰਲੀਆਂ ਸੁਣਦੇ ਰਹਿੰਦੇ ਹੋ, ਹੋਰ ਹੀ ਕੁੱਤ ਪਾਉ ਦੇਖਦੇ ਰਹਿੰਦੇ ਹੋ। ਚੰਗੀ ਗੱਲ ਜਿਹੜੀ ਧਿਆਨ ਨਾਲ ਸੁਣ ਲਿਆ ਕਰੋ, ਜਿਹੜੀਆਂ ਚੰਗੀਆਂ ਗੱਲਾਂ ਜਾਂ ਜੋ ਹਾਲਾਤ ਪੰਜਾਬ ਦੇ ਬਣੇ ਆ ਜਾਂ ਜੋ ਹਾਲਾਤ ਮਾੜੇ ਹੋ ਰਹੇ ਆ ਪੰਜਾਬ ਦੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਐਨਜੀਟੀ ਦੇ ਵਿੱਚ ਤਰੀਕ ਸੀਗੀ ਬੁੱਢੇ ਦਰਿਆ ਦੀ, ਉੱਥੇ ਬਹਾਨੇ ਬਹੂਨੇ ਮਾਰ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਤੇ ਜਿਹੜੇ ਫੈਕਟਰੀਆਂ ਵਾਲੇ ਆ ਉਹਨਾਂ ਦੇ ਵਕੀਲ ਇੱਕ ਤਰੀਕ ਹੋਰ ਲਿਆਏ। ਤੇ ਹੁਣ ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਲਾਤੀ। ਉਹ ਫੈਕਟਰੀਆਂ ਨੂੰ ਕਹੂਗੀ ਵੀ ਲਿਆਓ, ਕਿੰਨੀ ਫੈਕਟਰੀ ਹੈ ਲੁਧਿਆਣੇ 'ਚ? ਹਜ਼ਾਰਾਂ ਫੈਕਟਰੀ ਹੈ। ਜੇ ਇੱਕ ਫੈਕਟਰੀ ਤੋਂ ਕਰੋੜ ਕਰੋੜ ਰੁਪਈਆ ਵੀ ਲੈ ਲਿਆ ਤਾਂ ਹਿਸਾਬ ਲਾ ਲਓ ਅਰਬਾਂ ਰੁਪਈਆ ਇਕੱਠਾ ਕਰਨਗੇ, ਅਰਬਾਂ ਰੁਪਈਆ ਇਕੱਠਾ। ਐਵੇਂ ਨਹੀਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਜਿਹੜੀ ਜਮਾ ਕੇਜਰੀਵਾਲ ਦੀ ਸੱਜੀ ਖੱਬੀ ਬਾਂਹ ਬੀਬੀ, ਉਹ ਲਿਆ ਕੇ ਇਹਨਾਂ ਨੇ ਚੇਅਰਮੈਨ ਇੱਥੇ ਥਾਪੀ ਹੈ। ਆ ਇੱਥੇ ਚੁਟਕਲੇ ਸੁਣਾਉਣ ਵਾਲਾ ਸਤੌਜ ਵਾਲਾ ਮਹਾਰਾਜ, ਇੱਥੇ ਕਹਾਣੀਆਂ ਸੁਣਾਉਣ ਵਾਲਾ, ਤੰਜ ਕੱਸਣ ਵਾਲਾ, ਨਿੰਦਣ ਭੰਡਣ ਵਾਲਾ, 24 ਘੰਟੇ ਮਸ਼ਕਰੀਆਂ ਕਰਨ ਵਾਲਾ, ਮੂੰਹ ਹੀ ਸਿਉਂਤਾ ਹੈਗਾ ਤੇ ਬੁੱਲ੍ਹ ਹੀ ਸਿਉਂਤੇ ਕਿ ਦੰਦ ਜੁੜ ਗਏ ਇਹਦੇ। ਦੇ ਜਵਾਬ। ਤੂੰ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਰਿਹਾ, ਬਾਦਲਾਂ ਨੇ ਪੰਜਾਬ ਬਰਬਾਦ ਕਰਤਾ, ਕਾਂਗਰਸੀਆਂ ਨੇ ਆਹ ਕਰਤਾ ਕੀਤਾ, ਤਾਂਹੀਓ ਤੈਨੂੰ ਲੋਕਾਂ ਨੇ ਮੌਕਾ ਦਿੱਤਾ ਕਿ ਭਗਵੰਤ ਸਿੰਘ ਬਾਦਲਾਂ ਨੇ ਬਰਬਾਦ ਕਰਤਾ, ਕਾਂਗਰਸੀਆਂ ਨੇ ਬਰਬਾਦ ਕਰਤਾ, ਤੈਨੂੰ ਮੌਕਾ ਦਿੱਤਾ, ਤੂੰ ਜਮਾਂ ਹੀ ਬੇੜਾ ਹੀ ਵਹਾ ਦੇਂਗਾ ਪੰਜਾਬ ਦਾ ਯਾਰ। ਬੇਸ਼ਰਮੀ ਵਾਲੀ ਹੱਦ ਹੀ ਕਰਤੀ ਤੂੰ ਯਾਰ। ਆਹ ਕੁਛ ਤੁਹਾਡੀਆਂ ਕਰਤੂਤਾਂ ਯਾਰ। ਤੁਸੀਂ ਲਿਆ ਲਿਆ ਕੇ ਪਹਿਲਾਂ ਜਿੰਨੇ ਰਾਜ ਸਭਾ ਦੇ ਮੈਂਬਰ ਭੇਜੇ, ਐਮਪੀ ਬਣਾਏ, ਉਹ ਸਾਰੇ ਬੰਦੇ ਬਾਹਰਲੇ ਲਿਆ ਕੇ ਪੰਜਾਬ ਦੇ ਵਿੱਚੋਂ ਤੂੰ ਐਮਪੀ ਬਣਾ ਕੇ, ਰਾਜ ਸਭਾ ਦੇ ਮੈਂਬਰ ਬਣਾ ਕੇ ਦਿੱਲੀ ਭੇਜੇ। ਉਦੋਂ ਪੰਜਾਬੀ ਕੋਈ ਦਿਖਿਆ ਨਜ਼ਰ ਨਹੀਂ ਆਇਆ। ਹੁਣ ਐਦੂੰ ਪਹਿਲਾਂ ਤੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਬੀਬੀ ਉਹ ਦਿੱਲੀ ਤੋਂ ਲਿਆ ਕੇ ਲਾਈ।
ਹੁਣ ਆ ਹੋਰ ਤੂੰ ਚੇਅਰਮੈਨੀਆਂ ਆ, ਜਿੰਨੇ ਤੇਰੇ ਇੱਥੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਿਹਾਇਸ਼ਾਂ ਦੇ ਉੱਤੇ ਵੱਡੀਆਂ ਵੱਡੀਆਂ ਕੋਠੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ, ਲੱਖਾਂ ਰੁਪਈਆ ਤਨਖਾਹਾਂ ਨੇ ਉਹਨਾਂ ਦੀਆਂ ਮਹੀਨਿਆਂ ਦੀਆਂ, ਸਾਰਾ ਖਰਚਾ ਪੰਜਾਬ ਦੇ ਖਜ਼ਾਨੇ 'ਚੋਂ ਹੁੰਦਾ ਹੈ। ਉਹ ਸਕਸੈਨੇ ਵਰਗੇ ਤੇ ਹੋਰ ਕਿੰਨੇ ਬੰਦੇ, ਵੈਭਵ ਕੁਮਾਰ ਵਰਗੇ, ਕਿੰਨੇ ਬੰਦੇ, ਨਹਿਰ ਵਰਗੇ, ਜਿਹੜੇ ਤੂੰ ਇੱਥੇ ਤੇਰੀ ਸਰਕਾਰ ਨੂੰ ਕੰਟਰੋਲ ਕਰਦੇ ਆ, ਜਿਹੜੇ ਅਫਸਰਾਂ ਨੂੰ ਹਦਾਇਤਾਂ ਕਰਦੇ ਆ, ਡੀਸੀ ਨੂੰ ਫੋਨ ਕਰਦੇ ਆ, ਐਸਐਸਪੀਆਂ ਨੂੰ ਕਹਿੰਦੇ ਆ, ਡੀਜੀਪੀ ਨੂੰ ਕਹਿੰਦੇ ਆ ਵੀ ਇਹ ਪੰਜਾਬ 'ਚ ਆਹ ਕਰਨਾ, ਪੰਜਾਬ 'ਚ ਆਹ ਲਾਗੂ ਨੀਤੀ ਕਰਨੀ ਆ, ਹੁਣ ਆਹ ਕਰਨਾ, ਆਹ ਕਰਨਾ। ਉਹ ਤੇਰੇ ਇੱਥੇ ਲੱਖਾਂ ਰੁਪਈਆ ਤਨਖਾਹ ਦੇ ਕੇ ਚੰਡੀਗੜ੍ਹ ਸਰਕਾਰੀ ਕੋਠੀਆਂ 'ਚ ਬਿਠਾਏ ਹੋਏ ਬੰਦੇ ਨੇ। ਕੋਈ ਹੈ ਪੰਜਾਬੀ ਬੰਦਾ ਉੱਥੇ? ਜਾਂ ਤੂੰ ਕਹਿ ਕਾਬਲ ਨਹੀਂ ਮੈਂ, ਅਸਤੀਫਾ ਦੇ, ਪਾਸੇ ਹੋ, ਜਾਂ ਬਾਹਾਂ ਖੜੀਆਂ ਕਰ, ਜਾਂ ਪੰਜਾਬ ਦੇ ਲੋਕਾਂ ਨੂੰ ਦੱਸ ਵੀ ਤੇਥੋਂ ਇਹਨਾਂ ਨੇ ਧੱਕੇ ਨਾਲ ਆ ਕੇ ਤੇਰੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੇ ਇਹ ਕਾਬਜ ਹੋ ਕੇ ਤੇ ਪੰਜਾਬ 'ਚ ਰਾਜ ਕਰ ਰਹੇ ਆ। ਜਾਂ ਇਹ ਗੱਲ ਨੂੰ ਮੰਨ ਲੋਕਾਂ 'ਚ ਆ ਕੇ। ਤੂੰ ਕੱਲੀਆਂ ਗੱਲਾਂ ਵਾਲਾ ਰਹਿ ਗਿਆ, ਕੱਲੇ ਚੁਟਕਲੇ ਸੁਣਾਉਣ ਵਾਲਾ ਰਹਿ ਗਿਆ। ਉਹ ਸੁਣਾ ਲਾ ਡੂਢ ਸਾਲ ਜਿਹੜਾ ਹੋਰ ਸੁਣਾਉਣਾ। ਤੂੰ ਬਰਬਾਦ ਕਰਕੇ ਛੱਡੇਗਾ ਪੰਜਾਬ ਨੂੰ। ਆਹ ਨੀਤੀ ਦੇਖੋ ਜਿਹੜੀਆਂ ਦੋ ਇਹਨਾਂ ਨੇ ਲਿਆ ਕੇ ਆਹ ਨਿਯੁਕਤੀਆਂ ਕੀਤੀਆਂ ਨੇ ਚੇਅਰਮੈਨਾਂ ਦੀਆਂ। ਅਗਲੀ ਗੱਲ ਹੋਰ ਸੁਣ ਲਓ ਪੰਜਾਬ ਦੇ ਲੋਕੋ, 24,500 ਕਿੱਲਾ, ਧਿਆਨ ਨਾਲ ਸੁਣ ਲਿਓ, 24,500 ਏਕੜ ਜ਼ਮੀਨ ਪੰਜਾਬ ਦੀ ਗਲਾਡਾ ਨੇ ਐਕਵਾਇਰ ਕਰਨੀ ਹੈ। ਪੰਜਾਬ ਸਰਕਾਰ ਨੇ, ਆ ਤੁਹਾਡੇ ਚਹੇਤੇ ਮੁੱਖ ਮੰਤਰੀ ਨੇ, ਸਤੌਜ ਵਾਲੇ ਮਹਾਰਾਜ ਨੇ, ਜਾਅਲੀ ਇਨਕਲਾਬੀ ਨੇ ਮਨਜ਼ੂਰੀ ਦੇ ਦਿੱਤੀ ਹੈ ਸਰਕਾਰ ਨੇ ਗਲਾਡਾ ਨੂੰ ਵੀ ਤੁਸੀਂ 24,000 ਏਕੜ ਪੈਲੀ ਲੁਧਿਆਣੇ ਦੇ, ਮੋਗੇ ਦੇ, ਲੁਧਿਆਣੇ ਦੇ 40 ਪਿੰਡ ਤੇ ਮੋਗੇ ਦੇ ਆ ਬੁੱਘੀਪੁਰਾ, ਚੁਗਾਵਾਂ, ਰੌਲੀ, ਇੱਥੇ ਚਾਰ ਪੰਜ ਪਿੰਡਾਂ ਦੀ, ਇਹਨਾਂ ਦੀ ਤੇ 40 ਪਿੰਡ ਲੁਧਿਆਣੇ ਦੇ, 45-50 ਪਿੰਡਾਂ ਦੀ 24,000 ਏਕੜ ਗਲਾਡਾ ਅਕਵਾਇਰ ਕਰਨ ਜਾ ਰਹੀ ਹੈ। ਕਾਹਦੇ ਲਈ? ਅਰਬਨ ਸਟੇਟਾਂ ਬਣਾਉਣ ਲਈ। ਹੱਦ ਹੋ ਗਈ ਯਾਰ। ਆ 50,000 ਕਿੱਲਾ ਸਾਡਾ ਆ ਭਾਰਤਮਾਲਾ ਪ੍ਰੋਜੈਕਟ ਸੜਕਾਂ 'ਚ ਰੁਕ ਗਿਆ। ਉਹ ਬੰਨ੍ਹ ਤੇ ਐਡੇ ਐਡੇ ਟਿੱਬੇ 20-20 ਫੁੱਟ ਦੀਆਂ ਬਣਾ ਕੇ ਸੜਕਾਂ, ਵਾਹੀ ਯੋਗ ਜਿਹੜੀ ਉਪਜਾਊ ਜ਼ਮੀਨ ਸੀ ਰੋਕ ਲਈ। ਆ ਕੋਈ ਬੁਲਟ ਟ੍ਰੇਨ ਕੱਢਣ ਲੱਗਿਆ, ਕੋਈ ਹੋਰ ਰੇਲ ਦੀਆਂ ਲੀਹਾਂ ਕੱਢਣ ਲੱਗਿਆ, ਹਜ਼ਾਰਾਂ ਏਕੜ ਉਧਰ ਰੁਕ ਜਾਣੀ ਆ ਸਾਡੀ ਜ਼ਮੀਨ। ਆ ਨਵਾਂ ਬੰਨ੍ਹ ਤੁਹਾਡਾ ਤਕੜਾ ਗੱਡਤਾ ਸੇਹ ਦਾ, ਤੁਹਾਡੀ ਹਿੱਕ 'ਚ ਪੰਜਾਬੀ ਹੋਰ 24,000 ਏਕੜ ਤੁਹਾਡੀ ਪੰਜਾਬ ਦੀ ਹੋਰ ਜ਼ਮੀਨ ਲੁਧਿਆਣੇ ਤੇ ਆ ਮੋਗੇ ਜ਼ਿਲ੍ਹੇ, ਦੋ ਜ਼ਿਲ੍ਹੇ ਦੇ ਪਿੰਡਾਂ ਦੀਆਂ, 40-45 ਪਿੰਡਾਂ ਦੀ 24,000 ਏਕੜ ਜ਼ਮੀਨ ਤੁਹਾਡੀ ਇਹਨਾਂ ਨੇ ਗਲਾਡਾ ਨੇ ਐਕਵਾਇਰ ਕਰਨੀ ਆ, ਅਰਬਨ ਸਟੇਟਾਂ ਬਣਾਉਣੀ। ਅਰਬਨ ਸਟੇਟਾਂ 'ਚ ਰਹੂਗਾ ਕੌਣ? ਪੰਜਾਬੀ ਰਹਿਣਗੇ? ਉਹਦਾ ਮਾਰ ਕੇ ਉਡਾਰੀਆਂ ਬਾਹਰ ਨੂੰ, ਕੈਨੇਡਾ ਅਮਰੀਕਾ ਨੂੰ। ਪੰਜਾਬ ਦਾ ਪਿੰਡ ਖਾਲੀ ਹੋ ਗਏ ਸਾਡੇ ਤਾਂ। ਕੋਈ ਮੁੰਡਾ ਨਹੀਂ ਦਿਖਦਾ ਆਥਣੇ ਗਰਾਊਂਡਾਂ 'ਚ, ਸੱਥਾਂ 'ਚ ਨਹੀਂ ਕੋਈ ਦਿਖਦਾ ਕੋਈ। ਕਾਲਜ ਸਾਡੇ ਸੁੰਨੇ ਹੋ ਗਏ, ਬੰਦ ਹੋ ਗਏ ਕਾਲਜ ਸਾਡੇ। ਕੌਣ ਆ ਪੰਜਾਬ 'ਚ? ਅਰਬਨ ਸਟੇਟ ਨਾਲ ਰਹੂਗਾ ਕੌਣ? ਕੋਈ ਹਿਮਾਚਲ ਦਾ ਆ ਕੇ, ਕੋਈ ਯੂਪੀ ਦਾ ਆ ਕੇ, ਕੋਈ ਰਾਜਸਥਾਨ ਦਾ, ਕੋਈ ਬਿਹਾਰ ਦਾ ਆ ਕੇ ਰਹੂਗਾ।
ਉਹ ਸੰਭਲ ਜੋ ਓਏ, ਓਏ ਅਕਲ ਦੇ ਦੁਸ਼ਮਣੋ ਪੰਜਾਬੀਓ, ਸੰਭਲ ਜੋ ਓਏ। ਇਹ ਚੀਜ਼ ਦਾ ਵਿਰੋਧ ਕਰੋ ਓਏ। 24,000 ਕਿੱਲਾ ਦੇਖ ਲਓ, 50,000 ਕਿੱਲਾ ਪਹਿਲਾਂ ਸੜਕਾਂ 'ਚ ਰੁਕ ਗਈ ਤੇ ਹਜ਼ਾਰਾਂ ਏਕੜ ਰੇਲ ਦੀਆਂ ਲੀਹਾਂ 'ਚ ਰੁਕਣੀ ਹੈ। ਕਲੋਨੀਆਂ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਜ਼ਮੀਨ ਪੰਜਾਬ ਦੀ ਰੁਕ ਚੁੱਕੀ ਹੈ। ਪੰਜਾਬ ਦੇ ਵਿੱਚ ਇਸ ਵੇਲੇ ਜ਼ਮੀਨ ਨਹੀਂ ਮਿਲ ਰਹੀ ਤੇ 24,000 ਕਿੱਲਾ ਗਲਾਡਾ ਨੇ ਧੱਕੇ ਨਾਲ ਅਕਵਾਇਰ ਕਰਨੀ ਹੈ। ਤੁਹਾਨੂੰ ਮੂੰਹੋਂ ਮੰਗੇ ਪੈਸੇ ਦੇਣਗੇ ਵੀ ਆਹ ਲਓ, 20 ਕਰੋੜ ਮੰਗਦੇ ਹੋ, 25 ਮੰਗਦੇ ਹੋ, ਚੱਕ 30 ਕਰੋੜ, ਚੱਕ 35 ਕਰੋੜ। ਸਾਡੇ ਵਾਲੇ ਖੁਸ਼ ਹੋਏ ਚੌੜੇ ਫਿਰਦੇ, ਆਹ ਕਿੱਲੇ ਦਾ 20 ਕਰੋੜ ਮਿਲ ਗਿਆ। ਹੁਣ ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ, ਧਿਆਨ ਨਾਲ ਸੁਣ ਲਿਓ, ਸਾਂਝਾ ਕਰ ਦਿਓ ਇਹਨੂੰ। ਅਜੇਪਾਲ ਬਰਾੜ ਮੇਰਾ ਮਿੱਤਰ ਹੈ, ਮੈਨੂੰ ਅੱਜ ਹੀ ਗੱਲ ਸੁਣਾ ਰਿਹਾ ਸੀ। ਕਹਿੰਦਾ, ਲੱਖਿਆ, ਮੋਹਾਲੀ ਦੇ ਵਿੱਚ ਕਿਸੇ ਬੰਦੇ ਨੇ 4 ਕਿੱਲੇ ਜ਼ਮੀਨ ਵੇਚੀ 5 ਕਰੋੜ ਨੂੰ ਕਿੱਲਾ, 20 ਕਰੋੜ ਦੀ ਜ਼ਮੀਨ ਵੇਚਤੀ। 20 ਕਰੋੜ ਦੀ ਜ਼ਮੀਨ ਵੇਚ ਕੇ ਵੱਡੀਆਂ ਗੱਡੀਆਂ ਗੁੱਡੀਆਂ ਲੈ ਲਈਆਂ, ਮਹਿੰਗੇ ਸ਼ੌਂਕ ਪੁਗਾਉਣ ਲੱਗ ਗਿਆ ਤੇ ਇੱਕ ਵੱਡਾ ਸਾਰਾ ਉਹਨੇ ਕੋਈ ਸ਼ੋਰੂਮ ਜਿਹਾ ਲੈ ਲਿਆ ਉਦੋਂ ਉਹਨਾਂ ਪੈਸਿਆਂ ਦਾ। ਅੱਜ ਉਹ ਵੱਡੇ ਸਾਰੇ ਆਪਣੇ ਸ਼ੋਰੂਮ ਦੇ ਵਿੱਚ ਸਲੂਨ ਖੋਲ੍ਹੀ ਬੈਠਾ ਹੈ, ਵਾਲ ਕੱਟਦਾ ਹੈ, ਨਾਈ ਬਣਿਆ ਬੈਠਾ ਹੈ। ਜੇ ਕਰਤੂਤ ਤੁਹਾਡੇ ਹੱਥ ਡੱਬਾ ਹੋਊਗਾ ਟਿਫਨ, ਮੰਗਤੇ ਬਣੋਗੇ, ਮੰਗਤੇ ਠੂਠੇ ਫੜ ਕੇ ਮੰਗਦੇ ਫਿਰੋਗੇ ਜੇ ਨਾ ਤੁਸੀਂ ਜ਼ਮੀਨਾਂ ਸਾਂਭੀਆਂ ਆਪਣੀਆਂ। ਕਿਸੇ ਕੋਲ ਕਿੱਲਾ ਹੈ, 2 ਕਿੱਲੇ ਆ, 5 ਕਿੱਲੇ ਆ, 10 ਕਿੱਲੇ ਆ, ਉਹ ਆਪਣੀਆਂ ਜ਼ਮੀਨਾਂ ਨਾ ਵੇਚੋ। ਮੈਂ ਕਹਿੰਦਾ ਚਾਹੇ ਤੁਹਾਨੂੰ 5 ਅਰਬ ਵੀ ਕਿੱਲੇ ਦੇਣ, ਆਪਣੀ ਜ਼ਮੀਨ ਨਾ ਉਹ ਵੇਚੋ। ਪੈਸਾ ਨਹੀਂ ਖੜਨਾ, ਪੈਸਾ ਜਾਣਾ ਰੇਤ ਵਾਂਗੂ ਕਰ ਜਾਣਾ ਮੁੱਠੀ ਚੋਂ, ਨਹੀਂ ਖੜਨਾ ਪੈਸਾ ਤੁਹਾਡੇ ਕੋਲ। ਉਹ ਧਰਤੀ ਮਾਂ ਨਾ ਵੇਚੋ। ਇਹ ਸਾਡਾ ਧਰਤੀ ਕਰਕੇ, ਇਹਨਾਂ ਜ਼ਮੀਨਾਂ ਕਰਕੇ ਤਾਂ ਸਾਡਾ ਸਾਰਾ ਕੁਝ ਇੱਥੇ ਜਿਉਂਦਾ ਹੈ। ਇਤਿਹਾਸ, ਬੋਲੀ, ਦਾਅਵਾ ਸਭ ਕੁਝ ਜ਼ਮੀਨਾਂ ਕਰਕੇ ਹੀ ਹੈ ਯਾਰ। ਕਿੱਡੇ ਕਮਲੇ ਹੋਏ ਆ, ਦੇਖੋ, ਦੇਖ ਲਓ, ਜ਼ਮੀਨਾਂ ਵੇਚੀ ਜਾਂਦੇ ਆ। ਤੇ ਮੋਹਾਲੀ ਦੇ ਵਿੱਚ ਜਦੋਂ ਜ਼ਮੀਨਾਂ ਵੇਚੀਆਂ, ਲੋਕਾਂ ਨੇ ਖੁਸ਼ ਹੋਏ। ਅੱਜ ਮੋਹਾਲੀ ਦੇ ਲੋਕ ਛੋਟੀਆਂ ਛੋਟੀਆਂ ਦੁਕਾਨਾਂ ਦੇ ਉੱਤੇ ਜਾਂ ਤਾਂ ਕਰਿਆਨੇ ਦਾ ਸਮਾਨ ਵੇਚਦੇ ਆ ਜਾਂ ਵੱਡੀਆਂ ਵੱਡੀਆਂ ਦੁਕਾਨਾਂ ਦੇ ਚੌਕੀਦਾਰ ਬਣੇ ਖੜੇ ਆ। ਕਈ ਕਰੋੜਾਂ ਦੇ ਕਿੱਲੇ ਵੇਚਣ ਵਾਲੇ ਲੋਕ ਹੋ ਪੰਜਾਬੀਓ। ਸਮਝੋ ਇਹ ਗੱਲ ਨੂੰ, ਸੰਭਲ ਜੋ। ਇਹ ਪਤਾ ਲੱਗਿਆ ਵੀ ਵਿਸ਼ਵ ਬੈਂਕ ਤੋਂ ਕੋਈ ਕਰਜ਼ਾ ਲੈਣ ਦੀ ਖਾਤਰ, ਆ ਪਰਸੋਂ ਦਾ ਅਖਬਾਰ, ਅਜੀਤ ਅਖਬਾਰ 'ਚ ਖਬਰ ਲੱਗੀ ਹੈ ਵੀ ਵਿਸ਼ਵ ਬੈਂਕ ਤੋਂ ਕਰਜ਼ਾ ਲੈਣ ਦੀ ਖਾਤਰ ਆਹ ਸਾਰਾ ਜਿਹੜਾ ਇਹਨੇ ਕੰਮ ਕੀਤਾ ਵੀ ਲੁਧਿਆਣੇ ਤੇ ਮੋਗੇ ਦੋ ਜ਼ਿਲ੍ਹਿਆਂ ਦੇ 40-45 ਪਿੰਡਾਂ ਦੀ ਜਿਹੜੀ 24,000 ਏਕੜ ਪੈਲੀ ਹੈ, ਜ਼ਮੀਨ ਹੈ, ਉਹ ਗਲਾਡਾ ਨੂੰ ਮਨਜ਼ੂਰੀ ਦੇ ਕੇ ਅਕਵਾਇਰ ਕਰਾਉਣ ਜਾ ਰਿਹਾ ਤੁਹਾਡਾ ਆਹ ਜਾਅਲੀ ਇਨਕਲਾਬੀ ਮੁੱਖ ਮੰਤਰੀ ਪੰਜਾਬ। ਹਾਲੇ ਵੀ ਤੁਸੀਂ ਨਹੀਂ ਸਮਝੋਗੇ। ਇਹ ਜਾਂਦਾ ਜਾਂਦਾ ਇਹਨੂੰ ਪਤਾ, ਇਹਨਾਂ ਨੂੰ ਸਾਫ਼ ਪਤਾ ਲੱਗ ਗਿਆ ਵੀ ਦਿੱਲੀ 'ਚ ਪੂੰਝ ਤੇ ਇੱਥੇ ਵੀ ਲੋਕ ਸਾਫ਼ ਕਰਨਗੇ ਸੂਪੜਾ। ਉਦੋਂ ਪਹਿਲਾਂ ਪਹਿਲਾਂ ਜਿੱਥੇ ਦਾਅ ਲੱਗਦਾ ਲਾ ਲਓ, ਲੁੱਟ ਲਓ ਸਭ ਕੁਝ। ਇਸ ਕਰਕੇ ਪੰਜਾਬ ਨੂੰ ਬਰਬਾਦ ਕਰ ਰਹੇ ਆ।
ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜੀ ਗਲਾਡਾ ਦੁਆਰਾ ਜ਼ਮੀਨਾਂ ਐਕਵਾਇਰ ਕੀਤੀਆਂ ਜਾਣੀਆਂ, ਲੋਕੋ ਸੋਨੂੰ ਅਪੀਲ ਕਰਦਾ, ਜਿੰਨਾ ਪਿੰਡਾਂ ਦੀਆਂ ਜ਼ਮੀਨਾਂ ਆਉਣਗੀਆਂ ਕਿਸਾਨਾਂ ਦੀਆਂ, ਉਹਨਾਂ ਨੂੰ ਅਪੀਲ ਹੈ ਕਿਸੇ ਵੀ ਕੀਮਤ ਤੇ ਮੇਰਾ ਵੀਰ ਜ਼ਮੀਨ ਨਾ ਉਹ ਦਿਓ। ਚਾਹੇ ਤੁਹਾਨੂੰ 2 ਅਰਬ ਵੀ ਕਿੱਲੇ ਦਾ ਆ ਕੇ ਦੇ ਦੇਣ, 5 ਅਰਬ ਵੀ ਕਿੱਲੇ ਦਾ ਤੁਹਾਨੂੰ ਰੁਪਈਆ ਆ ਕੇ ਦੇਣ। ਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਮੁੱਦੇ ਤੇ ਇਕੱਠੇ ਹੋ ਕੇ ਲੜੋ ਯਾਰ, ਇਕੱਲੇ ਇਕੱਲੇ ਲੜੋ ਪਹਿਲਾਂ ਵੀ ਖਾਧੀ ਹੈ। ਕੋਈ ਹੁਣ ਇਹ ਮੈਂ ਤੂੰ ਵਾਲੀ, ਹੁਣ ਤੂੰ ਮੈਂ ਵਾਲੀ ਗੱਲ ਉੱਡ ਗਈ, ਧੌਣ 'ਚ ਕਿੱਲੇ ਵਾਲੀ ਗੱਲ ਮੇਰਾ ਵੀਰ ਕੱਢ ਦਿਓ, ਪੰਜਾਬ ਵਾਲੇ ਜੁੜੀਆਂ ਨਾਲ ਆਇਓ। ਤੁਹਾਨੂੰ ਵੀ ਅਪੀਲ ਕਰਦਾ, ਮੁੱਦਾ ਬਹੁਤ ਗੰਭੀਰ ਬਣ ਗਿਆ। ਪੰਜਾਬ ਬਰਫ਼ ਦੀ ਡਲੀ ਵਾਂਗੂ ਖੁਰਦਾ ਜਾਂਦਾ ਉਹ ਪੰਜਾਬੀਆਂ ਦੇ ਹੱਥੋਂ। ਸਮਝੋ ਲੋਕੋ, ਸਮਝੋ ਤੁਸੀਂ। ਆ ਦੋ ਜਿਹੜੀਆਂ ਵੱਡੀਆਂ ਆ ਕਾਰਵਾਈਆਂ ਤੁਹਾਡੇ ਮੁੱਖ ਮੰਤਰੀ ਨੇ ਕੀਤੀਆਂ, ਕੀ ਭਗਤੋ ਅੱਖਾਂ ਖੋਲ ਕੇ ਜਿਹੜੇ ਅੰਨੇ ਭਗਤ ਬਣੇ ਹੋਏ ਆ, ਸੋਚੋਗੇ ਇਹਨਾਂ ਗੱਲਾਂ ਬਾਰੇ ਵੀ ਪੰਜਾਬ ਦੀ ਬਰਬਾਦੀ ਇਹ ਬੰਦਾ ਕਿਵੇਂ ਕਰ ਰਿਹਾ। ਪਾਣੀਆਂ ਤੇ ਵੀ ਗੱਲ ਕਰਾਂਗੇ। ਅੱਜ ਹੋ ਗਈ 20 ਤਰੀਕ, ਕੱਲ ਨੂੰ 21 ਹੈ। 21 ਨੂੰ ਪਾਣੀ ਦੁਬਾਰਾ ਫਿਰ ਵੰਡਿਆ ਜਾਣਾ, ਨਵਾਂ ਸਾਲ ਸ਼ੁਰੂ ਹੋ ਜਾਣਾ ਪਾਣੀ ਦਾ। ਫਿਰ ਦੇਖਦੇ ਕਿੰਨਾ ਕੁ ਰੌਲਾ ਪਾਉਂਦੇ BBMB ਦੇ ਉੱਤੇ, ਭਾਖੜੇ ਤੇ ਕਿੰਨੇ ਕੁ ਜਾ ਕੇ ਬੈਠਦੇ ਆ ਵੀ ਪਾਣੀ ਰੋਕ ਲਿਆ। ਦੱਸੂ ਤੁਹਾਨੂੰ ਉਹ ਵੀ ਦੱਸਾਂਗੇ ਵੀ ਕਿੰਨਾ ਪਾਣੀ ਹੁਣ ਜਾਂਦਾ ਹਰਿਆਣੇ ਨੂੰ, ਰਾਜਸਥਾਨ ਨੂੰ, ਦਿੱਲੀ ਨੂੰ ਤੇ ਜੰਮੂ ਨੂੰ। ਹਾਂ, ਸੱਚ ਗੱਲ ਹੋਰ ਰਹਿ ਗਈ। ਅੱਛਾ, ਬਹੁਤ ਸੋਹਣਾ ਗੱਲ ਕੀਤੀ ਮੁੰਡੇ ਨੇ, ਥੱਲੇ ਟਿੱਪਣੀ ਕਰਤੀ, ਮੈਂ ਗੱਲ ਭੁੱਲ ਗਿਆ ਸੀ। ਭਗਵੰਤ ਸਿੰਘ ਮਟੌਰ ਪੱਤਰਕਾਰ ਆ ਮੁੰਡਾ, ਸਾਡਾ ਮਿੱਤਰ ਆ, ਸਾਡੀ ਜਥੇਬੰਦੀ ਦਾ ਵੀ ਸਾਥੀ ਆ, ਸਾਡੀ ਟੀਮ ਦਾ ਵੀ ਹਿੱਸਾ ਹੈ। ਕਾਲੇ ਪਾਣੀਆਂ ਦਾ ਮੋਰਚਾ ਸਾਡੇ ਨਾਲ ਪੂਰੇ ਪੰਜਾਬ 'ਚ ਗਿਆ। ਉਹ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਸਰਕਾਰ ਦੀ ਪੋਲ ਖੋਲ੍ਹਦਾ। ਉਸ ਬੰਦੇ ਨੂੰ ਉਸ ਰੋਪੜ ਜ਼ਿਲ੍ਹੇ ਦੇ ਵਿੱਚ ਉੱਥੋਂ ਦਾ ਥਾਣੇਦਾਰ SHO ਸੱਦ ਕੇ ਕਹਿੰਦਾ, ਫੋਨ ਕਰਦਾ ਉਹਨੂੰ ਕਿ ਲਿਆ ਜੀ, ਤੁਹਾਡਾ ਡੋਪ ਟੈਸਟ ਕਰਾਉਣਾ, ਸ਼ਿਕਾਇਤ ਆਈ ਹੈ ਤੁਹਾਡੇ ਕੋਲੇ। ਹੱਦ ਹੋ ਗਈ। ਕੀ ਪੁਲਿਸ ਕੋਲੇ ਅਧਿਕਾਰ ਹੈਗਾ ਵੀ ਜਿਹੜੇ ਮਰਜ਼ੀ ਬੰਦੇ ਨੂੰ ਬੁਲਾ ਕੇ ਕਹਿ ਦੇਣ ਵੀ ਤੇਰਾ ਡੋਪ ਟੈਸਟ ਕਰਨਾ ਹੈ? ਉਹ ਚਲਾ ਗਿਆ ਥਾਣੇ, ਕਹਿੰਦਾ ਜੀ ਦੱਸੋ ਕੀ ਸ਼ਿਕਾਇਤ ਆ, ਮੈਂ ਕਰਾਉਣ ਨੂੰ ਤਿਆਰ ਹਾਂ। ਉਹਨੂੰ ਇੱਕ ਫਰਲਾ ਲਿਖ ਕੇ ਦੇਤਾ ਮੁਨਸ਼ੀ ਨੇ ਉੱਥੇ ਥਾਣੇ ਚੋਂ ਵੀ ਜਾ ਫਰਲਾ ਲੈ ਜਾ, ਚਿੱਠੀ ਲੈ ਜਾ ਤੇ ਫਲਾਣੇ ਹਸਪਤਾਲ ਜਾ, ਸਰਕਾਰੀ ਹਸਪਤਾਲ 'ਚ, ਤੇ ਉੱਥੇ ਜਾ ਕੇ ਆਪਣਾ ਟੈਸਟ ਕਰਾ ਕੇ ਆ। ਉਹ ਉੱਥੇ ਚਲਿਆ ਗਿਆ, ਉਹਨੇ ਟੈਸਟ ਕਰਾਇਆ, ਟੈਸਟ 'ਚ ਆਉਣਾ ਕੀ ਸੀ? ਕਿਵੇਂ ਹੈਰਾਨ ਕਰਦੇ ਆ ਪੁਲਿਸ ਵਾਲੇ ਵੀ, ਜਾਂ ਸਰਕਾਰ ਕਿਵੇਂ ਉਹੋ ਜਿਹੇ ਬੰਦੇ ਨੂੰ ਪਰੇਸ਼ਾਨ ਕਰ ਰਹੀ ਹੈ। ਜੋ ਭਗਵੰਤ ਸਿੰਘ ਮਟੌਰ ਬਾਰੇ ਸਾਰਾ ਰੋਪੜ ਜ਼ਿਲ੍ਹਾ ਜਾਣਦਾ ਵੀ ਉਹ ਬੰਦੇ ਨੇ ਮਾਈਨਿੰਗ ਦੇ ਖਿਲਾਫ ਜੋ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਗੰਦ ਪਾਇਆ ਜਾ ਰਿਹਾ ਸੀਗਾ, ਉੱਥੇ ਰੇਹੜੀਆਂ ਲਾ ਕੇ ਤੇ ਪਿਚਕਾਰੀਆਂ ਮਾਰ ਕੇ ਪਾਨ ਜੀ ਦੀਆਂ ਕੰਧਾਂ ਖਰਾਬ ਕੀਤੀਆਂ ਜਾ ਰਹੀਆਂ ਸੀ ਉੱਥੇ ਗੁਰੂ ਘਰਾਂ ਦੀਆਂ, ਉਹਦੇ ਖਿਲਾਫ ਜਾਂ ਜਿਹੜਾ ਵੀ ਮੁੱਦਾ ਹੋਇਆ ਪੰਜਾਬ ਦਾ, ਉਹ ਬੰਦਾ ਹਮੇਸ਼ਾ ਬੇਬਾਕੀ ਨਾਲ ਬੋਲਿਆ ਤੇ ਲੜਿਆ। ਉਹਨੂੰ ਕਹਿੰਦੇ ਪੁਲਿਸ ਵਾਲੇ ਕਹਿੰਦੇ ਡੋਪ ਟੈਸਟ ਕਰਾ, ਤੂੰ ਨਸ਼ਾ ਕਰਦਾ ਹੈ। ਇਹ ਯੁੱਧ ਨਸ਼ਿਆਂ ਵਿਰੁੱਧ, ਦੇਖੋ ਇਹਨਾਂ ਦਾ ਕੰਮ, ਜਿਹੜੇ ਬੰਦੇ ਬੋਲਦੇ ਆ ਮਾੜਾ ਮੋਟਾ ਨੂੰ ਦੱਬਣਾ ਕਿਵੇਂ ਆ।
ਸੋ ਮੇਰੀ ਬੇਨਤੀ ਹੈ ਪੰਜਾਬੀਓ, ਹੱਥ ਬੰਨ੍ਹ ਕੇ ਤੁਹਾਨੂੰ ਮੈਂ ਤਾਂ ਬਾਰ-ਬਾਰ ਅਪੀਲ ਹੀ ਕਰਦਾ ਯਾਰ ਕਿ ਦਿਨੋਂ ਦਿਨ ਮਸਲਾ ਪੰਜਾਬ ਦਾ ਗੰਭੀਰ ਹੁੰਦਾ ਜਾਂਦਾ ਹੈ। ਇਹ ਬੰਦਾ ਦਿਨੋਂ ਦਿਨ ਪੰਜਾਬ ਦੇ ਹੱਕ ਹਿੱਤ ਸੈਂਟਰ ਅੱਗੇ ਵੀ ਵੇਚ ਰਿਹਾ ਹੈ, ਲਟਿਆ ਪਿਆ ਹੈ। ਤੇ ਉਹਦਾ ਜਿਹੜੇ ਧਾੜ ਵੀ ਦਿੱਲੀਓਂ ਉਹਨਾਂ ਲੋਕਾਂ ਨੇ ਧੂੜ ਚਟਾਤੀ, ਉਹ ਆ ਕੇ ਸਾਰੇ ਪੰਜਾਬ ਬਹਿ ਗਏ। ਕੇਜਰੀਵਾਲ, ਸਿਸੋਦੀਆ, ਜਿੰਨੇ ਦੂਜੇ ਤੀਜੇ ਸਭ ਆ ਕੇ ਹੁਣ ਉਹ ਪੰਜਾਬ ਬੈਠੇ ਆ। ਸਾਰਾ ਖਰਚਾ ਪੰਜਾਬ ਦੇ ਖਜ਼ਾਨੇ 'ਚੋਂ ਹੁੰਦਾ ਹੈ। ਰੋਜ਼ ਜਿਹੜਾ ਜਹਾਜ਼ ਉੱਡਦਾ ਹੈ, ਕੇਜਰੀਵਾਲ ਲੈ ਕੇ ਉੱਡਦਾ ਹੈ, ਪੰਜਾਬ ਦਾ ਜਹਾਜ਼ ਹੈ। ਪੰਜਾਬ ਦੇ ਖਜ਼ਾਨੇ 'ਚੋਂ ਸਾਰਾ ਜਿਹੜਾ ਤੇਲ ਵਰਤਿਆ ਜਾਂਦਾ ਲੱਖਾਂ ਰੁਪਈਆਂ ਦਾ, ਉਹ ਬਰਬਾਦੀ ਪੰਜਾਬ ਦੀ ਹੋ ਰਹੀ ਹੈ। ਪਾਣੀ ਵਾਂਗੂ ਪੰਜਾਬ ਦੇ ਲੋਕਾਂ ਦਾ ਪੈਸਾ ਇਹ ਬੰਦਾ ਉਹਨਾਂ ਦਿੱਲੀ ਵਾਲਿਆਂ ਦੇ ਲੁਟਾ ਰਿਹਾ ਤੇ ਬਹਾ ਰਿਹਾ। ਪਰ ਨਹੀਂ, ਸਾਡੇ ਲੋਕਾਂ ਨੂੰ ਇਹਨਾਂ ਗੱਲਾਂ ਦਾ ਕੋਈ ਲੈਣਾ ਸਰੋਕਾਰ ਨਹੀਂ। ਸਾਡੇ ਲੋਕਾਂ ਨੂੰ ਕੱਲ੍ਹ ਨੂੰ ਕੋਈ ਨਾ ਕੋਈ ਮੁਫਤ ਚੀਜ਼ ਦੇ ਦਿਓ, ਅਸੀਂ ਫਿਰ ਇਹਨਾਂ ਦੇ ਪਿੱਛੇ ਹਾਂ। ਇਹ ਤੁਹਾਡੀ ਮੁਫਤਖੋਰੀ ਨੇ, ਤੁਹਾਡੀ ਮਾਨਸਿਕਤਾ ਦੀ ਜਿਹੜੀ ਕੰਗਾਲੀ ਆ, ਬੌਧਿਕ ਤੌਰ ਤੇ ਜਿਹੜੇ ਆਪਾਂ ਕੰਗਾਲ ਹੋ ਗਏ, ਸੋਚਣਾ ਹੀ ਛੱਡਤਾ ਪੰਜਾਬ ਬਾਰੇ, ਪਾਣੀਆਂ ਬਾਰੇ, ਧਰਤੀ ਬਾਰੇ, ਇਤਿਹਾਸ ਬਾਰੇ, ਬੋਲੀ ਬਾਰੇ, ਉਹਦਾ ਕਰਕੇ ਆਪਾਂ ਇੱਥੋਂ ਤੱਕ ਆ ਗਏ ਹਾਂ ਯਾਰ। ਸੋ ਮੇਰੀ ਬੇਨਤੀ ਹੈ ਇੱਕ ਤਾਂ ਫਿਰ ਮੈਂ ਅਪੀਲ ਕਰਦਾ ਕਿ ਜਿਹੜੀ ਗਲਾਡਾ ਜ਼ਮੀਨ ਅਕਵਾਇਰ ਕਰ ਰਹੀ ਹੈ, ਡਟ ਕੇ ਵਿਰੋਧ ਕਰੋ। ਇਹ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਣੀਆਂ। ਤੇ ਨਹੀਂ ਰਹਿ ਕੀ ਗਿਆ ਪੰਜਾਬ ਕੋਲੇ ਯਾਰ? ਕਿੰਨੀ ਕੁ ਜ਼ਮੀਨ ਬਚੀ ਆ ਪੰਜਾਬ ਕੋਲੇ ਉਪਜਾਊ ਜ਼ਮੀਨ, ਜਿਹੜੀ ਆਪਾਂ ਖੇਤੀਬਾੜੀ ਵਾਲੀ? ਤੇ ਪੰਜਾਬ ਖੇਤੀ ਦੇ ਸਿਰ ਤੇ ਜਿਉਂਦਾ ਹੈ। ਤੇ ਉਹ ਜ਼ਮੀਨਾਂ ਇਹ ਕਲੋਨੀਆਂ 'ਚ, ਸੜਕਾਂ 'ਚ, ਲੀਹਾਂ 'ਚ, ਅਰਬਨ ਅਸਟੇਟਾਂ 'ਚ ਦੱਬ ਲੈਣਗੇ। ਸਾਡੇ ਪੱਲੇ ਕੀ ਬਚਣਾ ਫਿਰ?